ਤੁਸੀਂ ਕੀ ਕਰਨ ਡਈਆਂ ਧੀਏ ਬੈਠੀਆਂ ਸਾਗ ਚੁੱਕ ਕੇ? ਜਿਹੜੀ ਮੈਂ ਚੀਜ਼ ਕੰਮ ਤੈਨੂੰ ਆਨੀ ਆ, ਤੁਸੀਂ ਉਹੋ ਹੀ ਕਰਦੀਆਂ ਈ ਆ, ਦੂਜਾ ਤੁਸੀਂ ਹੱਥ ਨਹੀਂ ਲਾਉਂਦੀਆਂ ਹੈਂ।
ਤੂੰ ਤੇਰੇ ਤੱਤ ਦੱਥਦੀ ਆ, ਤੂੰ ਤੇ ਤੰਮ ਦੱਥੀ ਜਾਨੀ ਦੱਥੀ ਜਾਨੀ।
ਤੇ ਪੁੱਤ ਧੀਆਂ ਕੰਮ ਕਰਦੀਆਂ ਚੰਗੀਆਂ ਲੱਗਦੀਆਂ ਵਾ।
ਮੈਂ ਤੇ ਨਹੀਂ ਤੁੱਤ ਤੇ ਰੱਖਣਾ ਨਾ, ਮੈਂ ਥਾਣਾ ਹੀ ਆ। ਤੂੰ ਰੱਖ ਲਾ ਤੁੱਤ ਤੇ।
ਕਿਉਂ, ਕੀ ਗੱਲ? ਕਿਉਂ ਨਹੀਂ ਖਾਣਾ ਤੂੰ ਹੈ?
ਮੈਂ ਨਹੀਂ ਥਾਣਾ ਥੂਣਾ।
ਸਿਆਲ ਵਿੱਚ ਪੁੱਤ ਸਾਗ ਹੀ ਹੁੰਦਾ ਵਾ, ਹੋਰ ਸਬਜ਼ੀਆਂ ਨੂੰ ਤੇ ਜੀ ਨਹੀਂ ਕਰਦਾ।
ਸਵੇਰ ਦੀ ਅੱਗ ਡਾਹ ਡਾਹ ਕੇ ਮੈਂ ਥੱਕ ਗਈ ਆਂ, ਧਵਾਖੀ ਗਈ ਆਂ, ਤਾਂ ਅਜੇ ਤੂੰ ਸਾਗ ਹੀ ਨਹੀਂ ਖਾਣਾ।
ਆਹੋ, ਤੂੰ ਧਵਾਂਦੀ ਜਾਨੀ ਆ, ਉਹ ਦੂਜੀ ਤਿਆਰ ਹੋ ਕੇ ਤਲ ਜਾਂਦੀ ਆ ਤੇ ਮੈਨੂੰ ਤਾਰੇ ਕੰਮ ਦੱਸ ਦੇ ਰਿਹਾ ਕਰੋ।
ਆਹ।
ਦੱਸ ਨਹੀਂ ਪੁੱਤ, ਕੰਮ ਕਰਦੇ ਚੰਗੇ ਲੱਗੀਦਾ ਵਾ।
ਮੈਨੂੰ ਤਾਂ ਦੈਨ ਤਮਝਾ ਤੀ।
ਤੁਸੀਂ ਤਿੰਨੇ ਤੇ ਕਰਦੀਆਂ, ਉਹ ਤੇ ਚਲੋ ਚੱਲ ਜਾਂਦੀ ਆ ਸਿਲਾਈ ਦੇ ਵਿੱਚ, ਤੇ ਤੁਸੀਂ ਦੋਵੇਂ ਭੈਣਾਂ ਨੇ ਕੰਮ ਹੀ ਕਰਨਾ, ਕੀ ਕਰਨਾ ਤੁਸੀਂ ਬੈਠੀਆਂ ਨੇ।
ਇਹ ਤੇ ਤੂੰ ਆਪ ਜਾਣੀ ਚੀਚੂ ਤੀਚੂ ਤਨ ਤਾਈ ਦੀ ਦੀਛੇ।
ਇਹ ਵੀ ਪੁੱਤ ਤੁਹਾਡਾ ਹੀ ਸਿਆਪਾ ਡਈ ਕਰਨ ਮੈਂ।
ਜਿਹੜੇ ਤੇ ਆਪਾਂ ਤਾਨਾ ਉਹ ਤੂੰ ਤਰਦੀ ਨਹੀਂ ਆ, ਆਹ ਸਾਡਾ ਤੇ ਆਪਾਂ ਤਦੋਂ ਲੋਤਾਂ ਦੀਆਂ ਹੋਣੀ ਦਾਨੀ ਆ।
ਲੋਕਾਂ ਦੀਆਂ ਉਣੂਗੀ ਤੇ ਪੈਸੇ ਜਮ੍ਹਾਂ ਕਰਕੇ ਤੇ ਲਿਆਉ ਨਾ ਉੱਨ, ਤੇ ਫੇਰ ਮੈਂ ਤੁਹਾਡੇ ਨੌਗੇ ਨਹੀਂ ਲਾਉਣੇ, ਨੌਗੇ ਲਾਉਂਗੀ ਤੁਹਾਡੀਆਂ ਸੱਸਾਂ ਸਹੁਰਿਆਂ ਨੂੰ।
ਕਿੰਨੀਆਂ ਤੱਤਾਂ ਹੋਣੀਆਂ ਵਾ ਤੱਤਾਂ ਤੋੜੇ।
ਸੱਸਾਂ ਸਹੁਰੇ ਕਿੰਨੇ ਹੋਣੇ ਆ? ਮੇਰੀ ਗੱਲ ਸੁਣ, ਤੇ ਤਿੰਨ ਜਣੀਆਂ ਹੀ ਹੋ ਤੇ ਤਿੰਨਾਂ ਦੇ ਬਣਾਉਂਗੀ ਮੈਂ ਆ, ਮਿਹਨਤ ਕਰੂੰਗੀ ਤੇ ਬਣਾਉਂਗੀ। ਕਿੱਦਾਂ ਕ- ਬਣਾਉਣੇ, ਉਹ ਪੈਸੇ ਆਉਣਗੇ ਤੇ ਮੈਂ ਫਿਰ ਤੁਹਾਡੇ ਬਣਾਉ।
ਮੰਮੀ, ਅੱਜ ਕੱਲ ਕੌਣ ਆ ਪਾਉਂਦਾ ਆ? ਸੱਸਾਂ ਸਹੁਰਿਆਂ ਨੇ ਆ ਪਾਉਣੇ ਸਵੈਟਰ ਜੇ ਕੋਟੀਆਂ ਜੀਆਂ ਐਵੇਂ।
ਨਹੀਂ, ਏਦਾਂ ਦੇ ਫਿਰ ਬੜਾ ਤੇਰ ਲੱਗ ਜਾਣਾ ਵਾ।
ਆਹੋ।
ਪਾਉਂਦੇ ਆ, ਪਾਉਂਦੇ ਕਿਉਂ ਨਹੀਂ? ਆਖ ਦਿੰਦੇ ਆ ਨਾ ਨੌਂਗਿਆਂ ਦੇ ਵਿੱਚ ਕਿਤੇ ਸਵੈਟਰ ਵੀ ਨਹੀਂ ਕੁੜੀਆਂ ਦੇ ਆਇਆ।
ਤੇ ਫਿਰ ਇਹ ਤੇ ਬੜਾ ਤੇਰ ਲੱਗ ਜਾਣਾ ਤੇ ਤਦੋਂ ਨੂੰ ਜਾ ਕੇ ਵਾਰੀ ਆਉਣੀ ਆ ਫਿਰ।
ਕੋਈ ਨਹੀਂ, ਮੈਂ ਤਾਈਓ ਤੇ ਤੁਹਾਨੂੰ ਆਨੀ ਵੀ ਤੁਸੀਂ ਕੰਮ ਕਰੋ ਤੇ ਮੈਂ ਤੇ ਆ ਤਿੰਨੀ ਦਿਨੀ ਤੇ ਮੈਂ ਬਣਾ ਲੈਨੀ ਆ, ਤੇ ਉਹ ਪੈਸੇ ਆਉਣਗੇ ਮੈਨੂੰ ਤੇ ਮੈਂ ਉਹ ਜਾ ਕੇ ਉੱਨ ਲੈ ਆਉਂਗੀ।
ਨਹੀਂ ਤਾਂ ਹੀ ਮੰਮੀ ਨੇ ਸਾਗ ਬਣਾ ਲਿਆ ਸੀ ਕਿ ਮੈਨੂੰ ਹੋਰ ਕੋਈ ਸਬਜ਼ੀ ਨਾ ਬਣਾਉਣੀ ਪਊ, ਮੈਂ ਇਹੋ ਹੀ ਕਰੀ ਜਾਊਂ ਨਹੀਂ ਜਾਊਂ ਬਸ।
ਇਹ ਬੜੀ ਤਲਾਤੀਆਂ ਮਾਰਦੀ ਆ, ਬਹੁਤ ਤਲਾਤੀਆਂ ਮਾਰਦੀ।
ਅਸੀਂ ਨੀ ਅਸੀਂ ਅੱਜ ਦੀ ਦਿਹਾੜੀ ਖਾਣਾ, ਸਵੇਰੇ ਅਸੀਂ ਵੀ ਨਹੀਂ ਖਾਣਾ, ਸਾਨੂੰ ਵੀ ਸਬਜ਼ੀ ਚਾਹੀਦੀ ਹੋਰ ਕੋਈ।
ਤੇ ਸਬਜ਼ੀ ਬਣਾ ਲਿਓ ਫਿਰ ਆਪੇ ਤੁਸੀਂ।
ਸਾਡੇ ਕੋਲ ਨੀ ਬਣਦੀ, ਤੁਸੀਂ ਬਣਾ ਕੇ ਦਿਓ।
ਆਪ ਹੀ ਮੈਂ ਚਲੋ ਆਹ ਕਰ ਕਰ ਕਰਦੀ ਆ ਤੇ ਤੁਸੀਂ ਹੋਰ ਕੰਮ ਕਰ ਲਿਆ ਕਰੋ।
ਤਾਰੇ ਕੰਮ ਤੇ ਹੀ ਤਰੀ ਦੇ ਆ, ਬਸ ਤੁਸੀਂ ਤੇ ਆਦਰ ਹੀ ਮਾਰਦੇ ਰਹਿੰਦੇ।
ਧੀਏ, ਆਰਡਰ ਕੀ ਮਾਰਨੇ ਆ, ਏਦਾਂ ਨਹੀਂ ਆਖੀਦਾ ਹੁੰਦਾ।
ਹੂੰ।
ਆਹ।
ਜੇ ਤੈਨੂੰ ਤਲ ਤਿਆ ਵੀ ਜਾ ਕੇ ਤਲਾਹ ਤਾਰਿਆ ਆ ਤੇ ਤੂੰ ਤੋਂ ਦੱਥਿਆ ਹੀ ਨਹੀਂ, ਲੋਈ ਜਾਂਦੀ ਲੋਈ ਲਾਂਦੀ। ਹੁਣ ਹੁਣ ਸਵੇਰ ਦੀ ਏਦਾਂ ਤਰੀ ਦਾ ਨਹੀਂ, ਰਾਤੀ ਤੂੰ ਲੋਈ ਦਾ ਨਹੀਂ।
ਕੀ ਮੈਂ ਸ- ਨਹੀਂ, ਕੀ ਕੀ ਪੁੱਤ, ਮੈਂ ਰੋਣਾ ਹੀ ਆ ਹੋਰ, ਸਾਰੀ ਰਾਤ ਮੈਨੂੰ ਨੀਂਦ ਨਹੀਂ ਆਈ। ਉਹ ਜਿਹੜੀਆਂ ਉਹਨਾਂ ਦੀਆਂ ਨੂੰਹਾਂ ਵਾ ਉਹਦੀਆਂ ਹੈ, ਉਹਨਾਂ ਤੇ ਕਿਤੇ ਮੇਰਾ ਇੰਨਾ ਮਜ਼ਾਕ ਆਇਆ, ਮੈਂ ਤਾਂ ਤੁਹਾਨੂੰ ਦੱਸਿਆ ਨਹੀਂ, ਮਜ਼ਾਕ ਉਡਾਇਆ ਮੇਰਾ।
ਕਿਉਂ? ਹਾਂ। ਤੀਹ ਦਿੰਦੀਆਂ ਸੀ, ਮੈਨੂੰ ਦੱਸਣਾ ਸੀ ਨਾ ਤੂੰ।
ਹੈਂ, ਕਿਤੇ ਇੰਨੀਆਂ ਉਹ ਮੈਨੂੰ ਹੱਸੀਆਂ ਤੇ ਇੰਨੀਆਂ ਕੀਤੀਆਂ ਵੀ ਤਾਂ ਤਾਂ ਤੇਰੀ ਕੁੜੀ ਨੂੰ ਕਿੱਥੋਂ ਮੁੰਡਾ ਲੱਭਣਾ ਇਸ ਤਰ੍ਹਾਂ ਦਾ। ਤੇ ਮੈਂ ਤਾਂ ਉਹਨਾਂ ਨਾਲ ਗੁੱਸੇ ਹੋ ਕੇ ਆਈ, ਮੈਂ ਕਿਹਾ ਕੀ ਗੱਲ, ਮੇਰੀਆਂ ਕੁੜੀਆਂ ਨੂੰ ਮੁੰਡੇ ਕਿਉਂ ਨਹੀਂ ਲੱਭਣੇ?
ਹੈਂ?
ਤੇ ਮੰਮੀ ਤੂੰ ਦੱਸਣਾ ਹੀ ਆਣ ਕੇ, ਫਿਰ ਉਹਨੂੰ ਪੁੱਛ ਕੇ ਆਉਂਦੇ ਵੀ ਕਿਉਂ ਕੀ ਗੱਲਾਂ ਕਰਦੀਆਂ।
ਆਹੋ।
ਕੀ ਤੁਹਾਨੂੰ ਮੈਂ ਦੱਸਦੀ ਆਣ ਕੇ? ਮੈਂ ਤੇ ਰੋਂਦੀ ਆਈ ਤੇ ਆਣ ਕੇ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਈ ਤੇ ਮੈਂ ਇਸ ਤਰ੍ਹਾਂ ਰਜਾਈ ਦੇ ਵਿੱਚ ਵੀ ਤੇ ਤੁਸੀਂ ਮੈਨੂੰ ਪੁੱਛਦੀਆਂ ਕੀ ਮੈਂ ਤੁਹਾਨੂੰ ਦੱਸਾਂ?
ਤੇ ਕਿਉਂ ਗਏ ਤੁਸੀਂ ਉਹਨਾਂ ਦੇ ਘਰ?
ਲੋਕੀ ਇੰਨੀਆਂ ਗੱਲਾਂ ਕਰਦੇ, ਉਦਣ ਉਸ ਤਰ੍ਹਾਂ ਹੀ ਲੜਨ ਆ ਗਈ ਉਹ ਮੇਰੇ ਨਾਲ, ਕੋਈ ਗੱਲ ਵੀ ਨਹੀਂ। ਤੇ ਜੇ ਮੈਂ ਕੀਤੀ ਕੀਤੀ ਤੇ ਉਹਨੇ ਤੇ ਉਹਦੀਆਂ ਤੇ ਨੂੰਹਾਂ ਨੇ ਕਿਤੇ ਮੇਰਾ ਇੰਨਾ ਮਜ਼ਾਕ ਉਡਾਇਆ, ਤੇ ਕੀ ਮੈਂ ਆਂਦੀ ਉੱਥੇ ਤੁਹਾਨੂੰ ਆਣ ਕੇ?
ਬਹੁਤੀਆਂ। ਤੇ ਹੋਰ ਕੀ ਬੜੀਆਂ ਲਗਾ।
ਬੈਠੀਆਂ ਕੁੜੀਓ,
ਹਾਂਜੀ ਤਾਇਆ ਜੀ ਆਜੋ।
ਕੀ ਕਰਨ ਡਈਆਂ ਵਾ?
ਅਸੀਂ ਤਾਗ ਭਾਇਆ ਸੀਗਾ। ਤੇ ਹੋਰ।
ਸਾਗ ਲੈ ਆ ਤੇ ਬੜੀ ਵਧੀਆ ਚੀਜ਼ ਬਣਾਈ ਤੁਸੀਂ ਅੱਜ।
ਆਪਣੇ ਤਾਏ ਨੂੰ ਕੁਰਸੀ ਦੇ।
ਲੈ ਤਾਂ
ਚੱਲ ਕੋਈ ਨਹੀਂ ਪੁੱਤ, ਬਹਿ ਜਾ ਬਹਿ ਜਾ ਤੂੰ, ਚੱਲ ਬਹਿ ਜਾ ਬਹਿ ਜਾ।
ਆਹ ਵੇ ਕੁਰਸੀ ਹੈਗੀ, ਫੜ ਲੈ।
ਬੜਾ ਤਾਂ ਹੱਥ ਤੇ ਤਲਾ ਹੁਣ ਤੂੰ ਵੀ।
ਚੱਲ ਤਾਂ ਸਾਗ ਤੇ ਬੜੀ ਵਧੀਆ ਚੀਜ਼ ਬਣਾਈ, ਨਾਲੇ ਜਵਾਰ ਦੀਆਂ ਰੋਟੀਆਂ ਪੱਕਣਗੀਆਂ ਅੱਜ।
ਤਾਂ ਸਾਡੇ ਤਾਂ ਤੇ ਰੋਜ਼ ਬਣ ਦਿੰਦਾ, ਸਾਨੂੰ ਤੇ ਨਹੀਂ ਕੋਈ ਤੱਦ ਦੀ ਚੀਜ਼ ਲੱਗਦੀ।
ਉਹ ਤਾਂ ਬੜੀ ਤਾਕਤਵਰ ਚੀਜ਼ ਵਾ ਇਹ, ਆਪਣੀ ਘਰ ਦੀ ਸਬਜ਼ੀ ਆ। ਜਿਹੜੀਆਂ ਬਾਹਰੋਂ ਸਬਜ਼ੀਆਂ ਲਿਆਉਂਦੇ ਉਹਨਾਂ ਤੇ ਸਪਰੇਆਂ ਹੋਈਆਂ ਵਾ, ਨਿਰੀ ਜ਼ਹਿਰ ਵਾ।
ਉਹ ਤਾਂ ਕਹਿੰਦਾ ਨਿਰੀ ਜ਼ਹਿਰ ਵਾ, ਕੁੜੀਆਂ ਕਿੱਥੇ ਮੰਨਦੀਆਂ ਵਾ।
ਆ ਗੋਭੀ ਜਿਹੜੀ ਇੱਥੇ ਕੋਰਾਜਨ ਦੀ ਸਪਰੇਅ ਹੁੰਦੀ ਆ।
ਹਾਂ,
ਅੱਛਾ।
ਆਹੋ, ਉਹ ਦਵਾਈਆਂ ਵਾਲੀ ਸਬਜ਼ੀ ਉਹ ਨਹੀਂ ਖਾਈਦੀ, ਤੇ ਕੱਦੂਆਂ ਦੇ ਵਿੱਚ ਟੀਕੇ ਲਾਉਂਦੇ ਲੋਕੀ।
ਤਾਂ ਹੀ ਤੇਰੀਆਂ ਨੌਵਾਂ ਫਿਰ ਤਪਦੀਆਂ ਖਾ ਖਾ ਕੇ ਜ਼ਹਿਰ ਵਰਗੀਆਂ ਹੀ ਹੋਊਦੀਆਂ।
ਪੁੱਤ ਮੈਂ ਬੜਾ ਉਹਨਾਂ ਨੂੰ ਆਨਾ ਵਾਂ ਵੀ ਕਦੀ ਸਾਗ ਵੀ ਬਣਾ ਲਿਆ ਕਰੋ, ਪਰ ਮੰਨਦੀਆਂ ਹੀ ਨਹੀਂ ਕਿਸੇ ਦੀ, ਤੇ ਕਰੀਏ ਕੀ?
ਉਹ ਤਾਜੀ ਨਹੀਂ ਇਹਨਾਂ ਨੂੰ ਤੋਈ ਵੀ।
ਉਹ ਚੱਲ ਪੁੱਤ ਜਿੱਦਾਂ ਦਾ ਚੱਜ ਹੈਗਾ ਠੀਕ ਵਾ। ਆ
ਤਾਇਆ ਨਾਲ ਜਵਾਰ ਦੀਆਂ ਰੋਟੀਆਂ ਵੀ ਲਾਉਣੀਆਂ, ਤੂੰ ਇੱਥੇ ਆਣ ਕੇ ਖਾ ਲਈ।
ਮੇਰੇ ਲਈ ਮੈਂ ਲੱਗਾ ਆਖਣ ਵੀ ਮੇਰੇ ਲਈ ਵੀ ਦੋ ਲਾ ਲਿਓ।
ਇ-
ਪਰ ਅਸੀਂ ਘਰ ਵਾਸਤੇ ਨੀ ਦੇਣੀਆਂ, ਤੇਰੀਆਂ ਨੌਵਾਂ ਗੱਲਾਂ ਬੜੀਆਂ ਕਰਦੀਆਂ।
ਇੱਥੇ ਹੀ ਆਦੀ ਫਿਰ ਉਹ ਬੜਾ ਮੂੰਹ ਸਵਾਦ ਦੀਆਂ ਹੁੰਦੀਆਂ ਵਾ, ਆ ਜਾਂਦੀਆਂ ਹੁੰਦੀਆਂ।
ਚੱਲ ਇੱਥੇ ਹੀ ਆਣ ਕੇ ਮੈਂ ਖਾ ਲੂੰਗਾ।
ਆਹੋ।
ਆ ਹੋਰ
ਆ ਚੱਲ ਇੱਥੇ ਤੋਰੀ ਤੋਰੀ ਆ ਜਾ ਕਰੋ ਤੇ ਥਾ ਥੂ ਦਾ ਆਇਆ ਕਰੋ।
ਹੋਰ ਪੁੱਤ, ਤੇ ਮਾਂ ਤੁਹਾਡੀ ਉਣਦੀ ਰਹਿੰਦੀ ਹੈ ਲਾਗੇ, ਤੁਸੀਂ ਵੀ ਸਲਾਈਆਂ ਫੜ ਲਿਆ ਕਰੋ। ਭਰਜਾਈ ਤੂੰ ਇਹਨਾਂ ਨੂੰ ਡਾਹਿਆ ਕਰ।
ਚੱਲ ਕੋਈ ਗੱਲ ਨਹੀਂ, ਨਿਆਣੀਆਂ ਵਾ।
ਨਹੀਂ ਨਿਆਣੀ ਰਹਿ ਗਏ ਫਿਰ ਇਹਨਾਂ ਨੂੰ ਸਿੱਖਣਾ ਕਿੱਥੋਂ?
ਇਹ ਤਾਂ ਸਾਨੂੰ
ਇਹਨਾਂ ਨੇ ਸਿੱਖਣਗੀਆਂ ਘਰ ਜਾ ਆਪਣੇ ਜਾਣਗੀਆਂ ਤੇ ਉੱਥੇ ਬਣਾ ਕੇ ਤੇ ਪਾਲਣਗੀਆਂ।
ਪੁੱਠੀਆਂ ਸਿੱਧੀਆਂ ਸਾਨੂੰ ਆਉਂਦੀਆਂ ਵਾ ਤੇ ਬਾਕੀ ਇਹ ਸਾਨੂੰ ਫਨ ਹੀ ਨਹੀਂ ਦਿੰਦੀ, ਹੱਥ ਤਾਂ ਵੀ ਤਰਾਈ ਜਾਂਦੀ, ਤਾਂ ਵੀ ਤਰਾਈ ਜਾਂਦੀ।
ਇਹ ਫਿਰ ਮੈਂ ਕਿਸੇ ਦੀਆਂ ਬਣਾਉਂਦੀ ਆ, ਫਿਰ ਵਿੱਚ ਇਹਨਾਂ ਦੇ ਉਹ ਪਾਉਣਾ ਪੈਂਦਾ ਵਾ ਡਿਜ਼ਾਈਨ ਵੀ, ਤੇ ਇਹਨਾਂ ਨੂੰ ਪਤਾ ਨੀ ਗਾ ਲੱਗਦਾ।
ਅੱਛਾ, ਕਿਸ ਦੀਆਂ ਬਣਾਉਣ ਡਏ ਆ?
ਆ ਕਿਸੇ ਦੀਆਂ ਹੀ ਆ ਕਿ ਮੈਂ ਕਿਹਾ ਚੱਲ ਚਾਰ ਪੈਸੇ ਆਉਣਗੇ ਤੇ ਕੁੜੀਆਂ ਦੇ ਸਵੈਟਰ ਸੂਟਰ ਨੌ ਦੇ ਬਣਾ ਦੂੰਗੀ।
ਆਹੋ ਚੱਲ ਗਾਣੇ। ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਚੰਗਾ ਵਾ ਕੇ।
ਮਿਹਨਤ ਦਾ ਕੋਈ ਡਰ ਥੋੜਾ ਵਾ।
ਨਹੀਂ ਨਹੀਂ ਮਿਹਨਤ ਕਰਨੀ ਚਾਹੀਦੀ ਵੀ ਆ, ਵਿਹਲੇ ਬੰਦੇ ਦਾ ਤੇ ਟਾਈਮ ਹੀ ਨਹੀਂ ਕਰ ਲੰਘਦਾ ਪੁੱਤ, ਹੈਨਾ?
ਹਾਂ, ਮਿਹਨਤ ਦਾ ਨਹੀਂ ਲੰਘਦਾ ਵੇ,
ਹੂੰ।
ਆਹੋ, ਤੇ ਲਾਗੋਂ ਹੱਥ ਫੜਾ ਪਾਇਆ ਕਰੋ ਇਹਨਾਂ ਦੇ।
ਹਾਂ, ਨਹੀਂ ਨਹੀਂ ਲੰਘਦਾ। ਚੱਲ ਇਹ ਕੰਮ ਧੰਦਾ ਕਰ ਲੈਂਦੀਆਂ ਵਾ।
ਨਹੀਂ ਆਈ ਤਾਂ ਬੜਾ ਵਾ।
ਆਹੋ ਚੱਲ ਚੰਗਾ, ਜਦੋਂ ਪਕਾਉਗੀਆਂ ਮੈਨੂੰ ਦੱਸ ਦਿਓ, ਆਵਾਜ਼ ਮਾਰ ਲਿਓ।
ਚੱਲ ਠੀਕ ਆ।
ਹੈਂ?
ਠੀਕ ਆ, ਠੀਕ ਆ।
ਆਹ ਪਕਾਉਣੀ ਆ ਜਵਾਰ ਦੀਆਂ ਕਿ ਨਹੀਂ?
ਨਹੀਂ ਨਹੀਂ ਪਕਾਵਾਂਗੇ।
ਹਾਂ ਮਨ ਤੂੰ ਪਕਾ ਲੈਣੀ ਆ।
ਦੁਬਾਰ ਦੀਆਂ ਨਹੀਂ, ਮੈਂ ਨਹੀਂ ਪਤਾਉਂਦੀ, ਉਹ ਤੇ ਇਹਨੇ ਪਤਾਉਣੀਆਂ ਹੁੰਦੀਆਂ ਵਾ, ਬਾਕੀ ਤੇ ਸਾਰੇ ਕੰਮ ਹੀ ਸਾਡੇ ਤੋਂ ਤਰਾ ਦਿੰਦੀ ਆ।
ਚੱਲ ਅੱਛਾ ਪੁੱਤ, ਕੰਮ ਕਰਦਾ ਹੀ ਬੰਦਾ ਚੰਗਾ ਲੱਗਦਾ ਵਾ।
ਲੈ ਵੀ ਇਹਨਾਂ ਨੇ ਸੁੱਕੀਆਂ ਸਬਜ਼ੀਆਂ ਬਣਾ ਬਣਾ ਕੇ ਨਾ ਸਾਡੀ ਤੇ ਮੱਤ ਮਾਰਤੀ ਆ। ਜੇ ਅਸੀਂ ਆਨੇ ਨਹੀਂ ਖਾਣੀਆਂ ਤੇ ਅਗਲੀਆਂ ਕਹਿੰਦੀਆਂ ਅਸੀਂ ਤੇ ਫੇਰ ਦੂਜੀ ਸੁੱਕੀ ਧਰਨੀ ਆ, ਨਾਲ ਦਹੀਂ ਪਕੌੜੀਆਂ ਕਰ ਲੈਣੀਆਂ ਵਾ, ਨਾਲ ਅਸੀਂ ਇਦਾਂ ਦਾਲ ਧਰ ਲੈਣੀ ਆ। ਇਹਨਾਂ ਨੇ ਦਾਲਾਂ ਤੇ ਸੁੱਕੀਆਂ ਸਬਜ਼ੀਆਂ ਦੀ ਕਿਤੇ ਡੰਡ ਲਾਤੀ ਆ। ਕਿਤੇ ਲੋਕੀ ਐਵੇਂ ਹੀ ਹਰੀਆਂ ਸਬਜ਼ੀਆਂ, ਪਾਲਕ ਪਾ ਲਓ, ਸਾਗ ਪਾ ਲਓ, ਕਿੰਨੀਆਂ ਚੀਜ਼ਾਂ ਵਾ ਧਰਨ ਵਾਲੀਆਂ, ਕਿਤੇ ਭੁਰਜੀ ਬਣਾ ਲਓ, ਮੇਥੀ ਦੀ ਗਰਮ ਹੁੰਦੀ ਆ। ਇਹਨਾਂ ਨੂੰ ਤਾਂ ਨਹੀਂ ਅਕਲ ਆਉਣੀ। ਜਦੋਂ ਮੁੰਡੇ ਜੰਮੇ ਸੀ ਨਾ, ਕਿਤੇ ਵਧਾਈਆਂ ਵਾਲਿਆਂ ਨੇ ਵੀ ਉਦੋਂ ਮੱਤ ਮਾਰਤੀ ਸਾਡੀ। ਮੁੰਡੇ ਜੰਮ ਪਏ ਆ, ਸੱਸ ਨੂੰ ਬੜਾ ਚਾਅ ਬੀਬੀ ਸਾਡੀ ਨੂੰ, ਮਾਲਕ ਨੇ ਜੀ ਜੀ ਦਿੱਤੇ ਆ, ਸ਼ੁਕਰ ਹੋਇਆ ਜੀ ਦਿੱਤੇ ਆ। ਜੀ ਤੇ ਦੇ ਤੇ ਚੰਗੇ, ਤੇ ਨਹੁੰਆਂ ਕਿੱਦਾਂ ਦੀਆਂ ਦੇਤੀਆਂ ਕਪੱਤੀਆਂ। ਅਜੇ ਤੇ ਮੈਂ ਤੁਰੀ ਫਿਰਦੀ ਚੰਗੀ ਭਲੀ ਤੇ ਤਾਂ ਨੀ ਮੈਨੂੰ ਟਿੱਚ ਜਾਣਦੀਆਂ, ਤੇ ਜੇ ਮੈਂ ਮੰਜੀ ਤੇ ਬਹਿ ਗਈ, ਹਾਏ ਹਾਏ ਹਾਏ, ਫੇਰ ਮੇਰਾ ਕੀ ਹਾਲ ਹੋਊਗਾ। ਚੱਲ ਮਨਾ ਆਪ ਹੀ ਸਾਗ ਤੋੜ ਤੇ ਆਪ ਧਰਦੇ ਆ, ਇਹਨਾਂ ਨੂੰ ਮੈਂ ਕੀ ਆਖਣਾ ਵਾ, ਬੈਠੀਆਂ ਰਹਿਣ ਦੇ ਜਰੁੱਟ ਹੋ ਕੇ, ਕੁਛ ਨੀ ਹੋਣ ਲੱਗਾ। ਸਾਗ ਤੇ ਵੇਖਾਂ ਕਿੰਨਾ ਵਾ।
ਉਹ ਤੂੰ ਕਰਨ ਲੱਗੀ ਆ?
ਗੱਲ ਸੁਣੋ, ਕਿੱਥੇ ਚਲ ਗਏ ਤੁਸੀਂ?
ਮੈਂ ਤਾਂ ਉਧਰੋਂ ਆਇਆ ਪੈਲੀ ਵੱਲੋਂ, ਤੂੰ ਕਰਨ ਲੱਗੀ?
ਪੈਲੀ ਵੱਲ। ਮੈਂ ਕਿਹਾ ਮੈਂ ਸਾਗ ਹੀ ਤੋੜਾਂ, ਸਾਗ ਹੀ ਧਰੀਏ, ਕੋਈ ਕੁੜੀਆਂ ਨੇ ਤੇ ਸਾਨੂੰ ਕਿਤੇ ਮੱਤ ਮਾਰਤੀ ਸਬਜ਼ੀਆਂ ਖਵਾਲ ਖਵਾਲ ਕੇ ਸਾਡੀ।
ਨਹੀਂ ਤਾਂ ਹੁਣ ਵੇਲਾ ਵਾ ਕੋਈ ਸਾਗ ਦਾ?
ਚੱਲ ਵੇਲਾ ਨੀ ਤੇ ਸਵੇਰੇ ਧਰ ਲਾਂਗੇ, ਤੋੜ ਤਾੜ ਕੇ ਤੇ ਰੱਖ ਲਈਏ।
ਲੈ
ਹਾਂ
ਉਹ ਜਿਨ੍ਹਾਂ ਨੂੰ ਤੁਸੀਂ ਕਚੱਜੀਆਂ ਦੱਸਦੀਆਂ ਸੀ ਨਾ, ਉਹਨਾਂ ਨੇ ਸਾਗ ਬਣਾ ਕੇ ਘੋਟ ਕੇ ਰੱਖ ਵੀ ਲਿਆ ਈ ਓ।
ਹਾਂ, ਅੱਛਾ, ਤੁਸੀਂ ਕਿੱਥੇ ਵੇਖ ਆਏ?
ਹਾਂ, ਮੈਂ ਤਾਂ ਉਧਰੋਂ ਆਉਣ ਉਧਰੋਂ ਲੰਘਦਾ ਲੰਘਦਾ ਵਿੱਚੋਂ ਦੀ ਲੰਘ ਆਇਆ, ਉਹ ਬੈਠੀਆਂ ਸੀ ਚੁੱਲ੍ਹੇ ਗਾੜੀ।
ਤੁਸੀਂ ਤਾਂ ਨੇ ਪੈਲੀ ਚੋਂ ਆਇਆ, ਤੇ ਆ ਜਾਓ ਮੇਰੇ ਨਾਲ ਤੜਾ ਦੋ ਫਿਰ।
ਨਾਲੇ ਹੋਰ ਵੀ ਉਹ ਗੱਲ ਹੀ ਉਹ, ਮੈਂ ਉਹ ਗੱਲਾਂ ਸੁਣੀਆਂ ਉਹਨਾਂ ਕੋਲ, ਇਹਨਾਂ ਕੁੜੀਆਂ ਨੇ ਵੇਖ ਕਿਸ ਤਰ੍ਹਾਂ ਉਹਨਾਂ ਨੂੰ ਮਖੌਲ ਕਰਦੀਆਂ, ਟਿਚਰਾਂ ਕਰਦੀਆਂ ਕੁੜੀਆਂ ਨੂੰ, ਤੇ ਉਹ ਗੁੱਸਾ ਕਰਦੀਆਂ ਵਾ।
ਹਾਂ, ਗੁੱਸਾ ਤਾਂ ਉਹਨਾਂ ਨੇ ਕਰਨਾ ਹੀ ਆ।
ਹੂੰ
ਮੈਂ ਤਾਂ ਤੁਹਾਡੇ ਨਾਲ ਗੱਲ ਕਰਨੀ ਸੀ, ਮੇਰਾ ਰੁਕ ਨਹੀਂ ਬਣਿਆ। ਹੁਣ ਇਹ ਵਿਚਾਰੀ ਗਈ ਸੀਗੀ ਭੈਣ ਜੀ ਵੀ ਕੋਈ ਰਿਸ਼ਤਾ ਵੇਖੋ ਕੁੜੀਆਂ ਵਾਸਤੇ, ਇਹਨਾਂ ਨੇ ਤੇ ਕਿਤੇ ਮਾਰ ਹੱਸ ਹੱਸ ਕੇ ਕਿਤੇ ਐ ਲੇਟ ਹੋ ਗਈਆਂ।
ਹੂੰ ਹੂੰ
ਇਹਨੇ ਫਿਰ ਅੱਗੋਂ ਕੀਤੀਆਂ ਗੱਲਾਂ ਭੈਣ ਜੀ ਨੇ, ਹਾਂਜੀ ਜੇ ਤੁਹਾਡੇ ਘਰ ਹੋਣ ਹੋਣਗੀਆਂ ਇਦਾਂ ਦੀਆਂ ਫਿਰ ਤੁਸੀਂ ਕੀ ਕਰ ਲਓਗੀਆਂ? ਤੇ ਫਿਰ ਮੈਂ ਕਿਹਾ ਚੰਗੀਆਂ ਰਹੀਆਂ ਜੀ ਹੁਣ ਸੁਣ ਕੇ, ਪਰ ਹਟੀਆਂ ਹੀ ਨਹੀਂ ਹੱਸਣੋਂ।
ਮੈਂ ਨਾ ਸਾਡੀਆਂ ਕੁੜੀਆਂ ਨੂੰ ਖਰਿਆ ਕਦੋਂ ਅਕਲ ਆਉਣੀ ਇਹਨਾਂ ਨੂੰ ਇਹ।
ਸ਼ਦਾਈਆਂ ਵਾਂਗੂ ਥੱਥਾ ਲੱਭ ਲਾ, ਪੱਠਿਆਂ ਵਾਲਾ ਲੱਭ ਲਾ।
ਲੈ
ਮੈਂ ਵੀ ਅੰਦਰ ਜਾ ਕੇ ਵੀ ਗੁੱਸੇ ਹੋਈ ਬੜਾ, ਮੈਂ ਹਾਂ ਤੁਸੀਂ ਤੇ ਗੱਲਾਂ ਕਰਕੇ ਅੰਦਰ ਆ ਗਈਆਂ, ਤੇ ਉਹ ਅਗਲੀ ਆਂਦੀ ਹੋਊਗੀ ਭੈਣ ਜੀ ਵੀ ਇਹਨੇ ਖਰੇ ਨਵਾਂ ਨੂੰ ਸਿਖਾ ਲਿਆ ਵੀ ਇਦਾਂ ਆਖੂਗੀ ਤੇ ਤੁਸੀਂ ਇਦਾਂ ਕਰਿਓ।
ਹੂੰ
ਕਿੰਨੀ ਮੈਨੂੰ ਸ਼ਰਮ ਆਈ ਉਹ ਵੇਲੇ।
ਮੈਂ ਨਾ ਕੱਖ ਨਹੀਂ ਹਾਲ ਇਹਨਾਂ ਕੁੜੀਆਂ ਦਾ ਵੀ, ਇਹ ਕਰਦੀਆਂ ਕੀ ਆ? ਇਹਨਾਂ ਨੂੰ ਨਹੀਂ ਸਮਝ ਲੱਗਦੀ ਵੀ ਸਾਡੀਆਂ ਨਣਾਨਾਂ ਵਾ ਇਹ, ਤੇ ਕੱਲ ਨੂੰ ਇਹਨਾਂ ਦੇ ਵਿਆਹੀਆਂ ਜਾਣਾ ਵਾ, ਤੇ ਕੱਲ ਨੂੰ ਇਹਨਾਂ ਨਾਲ ਇਹਨਾਂ ਨੇ ਹੀ ਸਾਨੂੰ ਮਿਲਣ ਵਾਸਤੇ ਆਉਣਾ।
ਮਿਲਣਾ ਵਰਤਣਾ ਵਾ, ਆਹੋ, ਪਰ ਇਹਨਾਂ ਨੂੰ ਚੱਜ ਨਹੀਂ ਹੈਗਾ। ਇਹਨੇ ਤਾਂ ਪਤਾ ਨਹੀਂ ਏਡੀਆਂ ਮੱਥੇ ਤੇ ਅੱਖਾਂ ਇਹਨਾਂ ਨੇ ਕਾਹਤੋਂ ਕਰ ਲਈਆਂ। ਇਹ ਤੇ ਮੈਨੂੰ ਨੀ ਟਿੱਚ ਜਾਣਦੀਆਂ ਤੇ ਇਹਨਾਂ ਨੂੰ ਇਹਨੇ ਕੀ ਜਾਣਨਾ। ਦੋਵੇਂ ਇੱਕੋ ਰੱਸੇ ਹੀ ਹੋਈਆਂ ਇਹ ਤੇ।
ਚੱਲ ਗੱਲ ਸੁਣ ਹੁਣ, ਚੱਲ ਅੱਛਾ ਗੱਲ ਸੁਣ ਹੁਣ ਮੇਰੀ, ਤੂੰ ਏਦਾਂ ਕਰ ਸਾਹ ਸਾਗ ਰਹਿਣ ਦੇ, ਉਹਨਾਂ ਨੇ ਸਾਗ ਬਣਾਇਆ ਵਾ ਤੇ ਨਾਲੇ ਤੇ ਭਰਜਾਈ ਵੱਲੋਂ ਹੋਇਆ।
ਤੋੜਨਾ ਨਹੀਂ ਹੁਣ।
ਨਹੀਂ ਰਹਿਣ ਤੇ ਕੋਈ ਨਹੀਂ, ਸਵੇਰੇ ਤੋੜ ਲਾਂਗੇ, ਇਹ ਵੇਲਾ ਨਹੀਂਗਾ ਕੋਈ। ਉਹ ਗੱਲ ਵੀ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ।
ਕੋਈ ਵੇਲਾ ਹੁੰਦਾ ਵਾ ਕੋਈ ਚੀਜ਼ ਬਣਾਉਣ ਦਾ ਵੇ। ਤੇ ਜਾ ਤੂੰ ਇਦਾਂ ਕਰ, ਨਾਲੇ ਉੱਥੋਂ ਲੈ ਆਵੀਂ ਸਾਗ ਲੈ ਆਵੀਂ, ਤੇ ਨਾਲੇ ਉਹਨੂੰ ਭੈਣ ਜੀ ਨੂੰ ਦਿਲਾਸਾ ਦੇ ਆ ਵੀ ਚੱਲ ਭੈਣ ਜੀ ਕੋਈ ਗੱਲ ਨਹੀਂ, ਜੇ ਸਾਡੀਆਂ ਨਹੁੰ ਕੋਲ ਕੋਈ ਗੱਲ ਹੋ ਗਈ ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੋਲ ਆਖਣ ਡਏ ਆ ਵੀ ਤੁਹਾਨੂੰ ਕੋਈ ਗੱਲ ਨਹੀਂ, ਉਹਨਾਂ ਨੂੰ ਨਿਆਣੀਆਂ ਸਿਆਣੀਆਂ ਵਾ ਉਹ ਵੀ।
ਤੇ ਹੁਣ ਮੇਰਾ ਤਾਂ ਇਰਾਦਾ ਸੀ ਓਦਾਂ ਮੈਂ ਜਾਊਂਗੀ, ਚੱਲ ਸ਼ਾਹ ਜਾਨੀ ਆ ਫਿਰ ਮੈਂ।
ਚੱਲ ਜਾ ਉਹਨੂੰ ਕਹਿ ਆ।
ਤੇ ਤੁਸੀਂ ਕਹਿ ਆਉਂਦੇ ਜੇ ਸੁਣ ਲਈਆਂ ਗੱਲਾਂ, ਤੁਸੀਂ ਉਦੋਂ ਕਹਿ ਦਿੰਦੇ ਉਹਨਾਂ ਨੂੰ ਵੀ ਚੱਲ ਕੀ ਹੋਇਆ ਕੀ ਨਹੀਂ।
ਕਿੱਦੋਂ? ਉਹ ਮੈਂ ਕਿਹਾ ਚੱਲ ਮੈਂ ਕੀ ਆਖਣਾ ਵਾ ਹੁਣ, ਪੁੱਛਾਂ ਤਾਂ ਸਹੀ। ਮੈਂ ਕਿਹਾ ਪਹਿਲਾਂ ਤੈਨੂੰ ਜਾ ਕੇ ਵੀ ਕੀ ਗੱਲ ਹੋਈ ਸੀ ਘਰ।
ਹੁਣ ਉਹਨਾਂ ਨੂੰ ਨਾ ਬਾਬਾ ਪੁੱਛਣ ਡਿਆ ਵੀ ਉਹਨਾਂ ਨੂੰ ਬੁਲਾਵਾਂ ਨੂੰ ਨਾ ਮੇਰੇ ਗਲ ਪਾ ਦਿਓ ਫੇਰ। ਉਹਨਾਂ ਕਹਿਣਾ ਵਾ ਵੀ ਮੈਂ ਤੂੰ ਡੈਡੀ ਨੂੰ ਵੀ ਦੱਸ ਦਿੱਤਾ ਸੀ ਵੀ ਇਹ ਹੱਸਦੀਆਂ ਹੀ ਤਾਈ ਨੂੰ।
ਕਿੰਨਾਂ ਨੂੰ?
ਕੁੜੀਆਂ ਨੂੰ ਨਹੁੰਆਂ ਨੂੰ ਨਾ ਜਾ ਕੇ ਪੁੱਛਣ ਡੈ ਪਿਓ।
ਆਹੋ ਮੈਂ ਬੜਾ ਸਲਾਈ ਲੱਗਾ ਪੈਣ ਉਹਨਾਂ ਨਾਲ।
ਆਹੋ।
ਉਦਾਂ ਦੀਦੀ ਸਾਬੀ ਦਾ ਭਲਾ ਹੀ ਹੋਵੇ ਜਿਹੜਾ ਮੰਮੀ ਦੇ ਗਲ ਪੈ ਗਿਆ ਵੀ ਆਪਾਂ ਨੀ ਸਾਗ ਸੂਗ ਖਾਣਾ, ਨਹੀਂ ਤੇ ਮੰਮੀ ਨੇ ਸਾਨੂੰ ਐਵੇਂ ਹੀ ਫਾਹ ਪਾ ਦੇਣਾ ਸੀ।
ਤੇ ਫਾਹ ਹੀ ਹੁੰਦਾ, ਤੀਜੇ ਕੁ ਦਿਨ ਸਾਡੀ ਮੰਮੀ ਨੂੰ ਚਾਅ ਚੜਿਆ ਹੁੰਦਾ ਵਾ, ਸਾਗ ਬਣਾ ਦੋ, ਸਾਗ ਬਣਾ ਦੋ।
ਸਾਗ ਹਾਂ।
ਸਾਗ ਸੌਖਾ ਬਣਦਾ? ਗੋਡੇ ਗੋਡੇ ਹੱਥ ਠਰਦੇ ਆ।
ਤੇ ਕਿੰਨੀ ਖਪਾਈ ਅੰਤਰਾ, ਪਹਿਲਾਂ ਉਹਨੂੰ ਛਿੱਲੋ ਗੰਦਲਾਂ ਨੂੰ, ਪੱਤਾ ਪੱਤਾ ਚੁਗੋ, ਧੋਵੋ, ਪਾਲਕ ਚੁਗੋ, ਉਹਨੂੰ ਧੋਵੋ, ਵੱਖਰੀ ਕਰੋ, ਕਿੰਨਾ ਸਾਰਾ ਦਿਨ ਸਾਗ ਲੈ ਲੈਂਦਾ।
ਜਦੋਂ ਸੁੱਖ ਸਾਗ ਬਣਾਈਏ ਨਾ, ਮੈਨੂੰ ਤਾਂ ਸਰਵਾਈਕਲ ਦੇ ਨਾਲ ਇੰਨੀ ਪੀੜ ਹੁੰਦੀ ਨਾ, ਤੁਹਾਨੂੰ ਨੀਝ ਕਿੰਨੀ ਲੱਗਦੀ ਆ।
ਤੇ
ਫਿਰ ਮੰਮੀ ਨੇ ਘੋਟਣ ਲੱਗਿਆ ਮੰਮੀ ਦਾ ਜ਼ੋਰ ਲੱਗ ਜਾਣਾ।
ਆਹ ਕਹਿਣਾ ਹਾਏ ਮੇਰੀਆਂ ਤੇ ਬਾਹਾਂ ਰਹਿ ਗਈਆਂ, ਇੱਥੋਂ ਬਾਹਾਂ ਦਾ ਜ਼ੋਰ ਹੋ ਗਿਆ। ਤੇ ਆਪਾਂ ਜਿਹੜਾ ਸਾਰਾ ਦਿਨ ਖਪਾਈ ਕਰਨੀ ਆ, ਸਾਡੀ ਬਾਹਾਂ ਦਾ ਕੋਈ ਜ਼ੋਰ ਨਹੀਂ ਹੁੰਦਾ।
ਅਸੀਂ ਸ਼ਦਾਈਆਂ ਵਾਂਗੂ ਅੱਗ ਬਾਲ, ਕਦੀ ਕੋਹ ਕਰ, ਕਦੀ ਕੋਹ ਕਰ।
ਹਾਂ, ਤੇ ਸਾਗ ਵੀ ਏਦਾਂ ਹੀ, ਉਹ ਇੱਧਰੋਂ ਅੱਗ ਡਾਹ ਕੇ ਹਟੋ, ਅੰਦਰੋਂ ਹੋ ਕੇ ਆਓ ਤੇ ਫੇਰ ਅੱਗ ਥੱਲੇ ਘੱਟ ਹੋਈ ਹੁੰਦੀ।
ਭੈਣਾ ਠੰਡ ਕਿੰਨੀ ਹੁੰਦੀ, ਸੀਤ ਤੇ ਪੈਣ ਡਈ ਆ ਤੇ ਅੱਗ ਤੇ ਆਪੇ ਬੁਝਣੀ ਆ।
ਆਹੋ।
ਜਾਂ ਇਹੋ ਕਿਤੇ ਗਰਮੀਆਂ ਨੂੰ ਸਾਗ ਬਣਾਇਆ ਹੋਵੇ ਹਾਂ ਤੇ ਅੱਗ ਕਦੀ ਬੁਝੇ ਨਾ, ਤੇ ਉਤਲੇ ਸੇਕ ਨਾਲ ਹੀ ਸਾਗ ਬਣ ਜਾਇਆ ਕਰੇ।
ਹੂੰ। ਤੇ ਪਰ ਉਦੋਂ ਗਰਮੀਆਂ 'ਚ ਸਾਗ ਖਾਣ ਹੁੰਦਾ ਵੀ ਨਹੀਂ ਤਾਂ ਨਾ ਹੀ ਉਹਦਾ ਜੀਅ ਵੀ ਨਹੀਂ ਕਰਨਾ ਖਾਣ ਨੂੰ, ਸਿਆਲ ਵਿੱਚ ਹੀ ਹੁੰਦਾ ਵਾ। ਤੇ ਪਰ ਇੰਨਾ ਵੀ ਨਹੀਂ ਚਾਹੀਦਾ ਜਿੰਨਾ ਮੰਮੀ ਕਦੀ ਗੋਂਗਲੂਆਂ ਦਾ ਪਤੀਲਾ ਲਾ ਲਓ ਤੇ ਕਦੀ ਸਾਗ ਦਾ ਲਾ ਲਓ।
ਓਦਾਂ ਨਾ ਸੁੱਖ, ਜਦੋਂ ਮੰਮੀ ਜਿੱਦ ਕਰਕੇ ਸਾਗ ਬਣਵਾਉਂਦੀ ਆ ਨਾ, ਉਦੋਂ ਹੀ ਆਪਾਂ ਖਾਂਦੇ ਆ ਤੇ ਸਵਾਦ ਕਿੰਨਾ ਲੱਗਦਾ ਵਾ।
ਹੈ ਤੇ ਸਹੀ ਆ ਪਰ
ਆਪਣੇ ਆਪ ਆਪਣੇ ਆਪ ਤੇ ਅਸੀਂ ਵੀ ਨੀ ਕੁਛ ਕਰਦੀਆਂ ਹੈਗੀਆਂ।
ਪਰ ਮੰਮੀ ਤੇ ਕੋਈ ਜ਼ਿਆਦਾ ਹੀ ਅੱਤ ਕਰਾਉਂਦੀ ਦੀਦੀ ਸਾਗ ਦੀ। ਹੁਣ ਲੜ ਕੇ ਤੇ ਉੱਧਰ ਚਲ ਗਈ ਉਹ, ਹੁਣ ਸਾਡੀ ਚੁਗਲੀਆਂ ਲਾਉਣੀਆਂ ਹੀ ਵੇਖੀ, ਢਿੱਡ ਹੌਲਾ ਕਰਕੇ ਆਊਗੀ ਕਿ।
ਤੇ ਹੋਰ ਅੱਗੇ ਉਹ ਸਾਡੇ ਸਾਹਮਣੇ ਉਧਰ ਕਿੰਨਾ ਗੁੱਸਾ ਕਰਨ ਡਈ ਤੇ ਸਾਡੇ ਤੋਂ ਓਹਲੇ ਨਾ ਕਰੂਗੀ।
ਵੱਧ ਹੀ ਲਾ ਕੇ ਦੱਸਣੀ ਆ ਮੰਮੀ ਨੇ, ਦੋ ਘੱਟ ਤੇ ਨਹੀਂ ਕੋਈ ਵੀ ਗੱਲ ਕਰਨੀ।
ਹਾਏ ਸਾਬੀ ਨੇ ਬਚਾ ਲਈ, ਮੈਂ ਤਾਂ ਸ਼ੁਕਰ ਹੀ ਹੋਇਆ। ਹੁਣ ਚੁੱਪ ਕਰਕੇ ਅੰਦਰ ਜਾ ਕੇ ਮਾੜਾ ਮੋਟਾ ਤੜਕਾ ਲਾਉਨੇ ਆ, ਇੱਕ ਪਾਸੇ ਤੂੰ ਰੋਟੀਆਂ ਲਾ ਲਈ ਤੇ ਮੈਂ ਤੜਕਾ ਲਾ ਲਈ, ਝੱਟ ਸੀਟੀ ਵੱਜ ਜਾਣੀ ਮਸਰਾਂ ਦੀ ਦਾਲ ਨੂੰ।
ਚਲੋ ਇਦਾਂ ਹੀ ਕਰ ਲੈਨੇ ਆ।
ਆਹੋ, ਤੇ ਉਹ ਬਣਾ ਲੈਨੇ ਤੇ ਰੋਟੀਆਂ ਲਾ ਕੇ ਤੇ ਗਾੜੀ ਰੱਖਦੇ ਆ।
ਆਟਾ ਗੁੱਝੇ ਹੈਗਾ ਵਾ ਕਿ ਗੁੰਨਣਾ ਪੈਣਾ ਵਾ?
ਆਟਾ ਗੁੱਝਾ ਤੇ ਵਾਧੂ ਪਿਆ, ਤੈਨੂੰ ਪਤਾ ਮੈਂ ਰਾਤ ਨੂੰ ਹੀ ਗੁੰਨ ਕੇ ਵਾਹਵਾ ਹਾਰਾ ਰੱਖ ਲੈਨੀ ਆ।
ਚੱਲ ਮੈਂ ਲਾ ਲੈਨੀ ਫੁਲਕੇ, ਤੁਸੀਂ ਮਸਰਾਂ ਦੀ ਦਾਲ ਨੂੰ ਸੀਟੀ ਮਰਾ ਲਓ ਫਿਰ।
ਤਿੰਨ ਟਾਈਮ ਲੰਘਦੇ ਆ ਫਿਰ ਇੰਨੇ ਆਟੇ ਨਾਲ।
ਵਧੀਆ ਨਾ ਸਗੋਂ।
ਆਹ ਰੋਜ਼ ਰੋਜ਼ ਗੁੰਨਣਾ ਨੀ ਪੈਂਦਾ।
ਹਾਂ, ਹੱਥ ਨਹੀਂ ਹੁੰਦੇ ਜ਼ਿਆਦਾ। ਚਲੋ ਮੈਂ ਫਿਰ ਲਾ ਲੈਣੀ ਆ ਫੁਲਕੇ।
ਆਹੋ, ਹਾਂ ਚੱਲ ਚੱਲ।
ਉਹਦਾ ਬੜਾ ਮਜ਼ਾ ਆਉਂਦਾ ਈ। ਮੈਂ ਮਾਤਾ ਤੇ ਬਾਹਰ ਦੇਈ ਇੰਨੀ ਠੰਡ ਲੱਗੀ ਤਮਨੀ ਆਦੀ ਮੈਨੂੰ ਤੇ ਕਿਤੇ।
ਉੱਥੇ ਅੱਛਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣ ਜੀ।
ਆ ਜਾਓ, ਆ ਜਾਓ, ਬਹਿ ਜਾਓ,
ਨਾ ਸਾਡੀ ਤੇ ਮੰਮੀ ਨੇ ਤੇ ਗੱਲਾਂ ਤਰ ਤਰ ਕੇ ਤੇ ਇੰਨਾ ਲੋਈ ਇੰਨਾ ਲੋਈ ਤੋਈ ਧਾ ਵੀ ਨਹੀਂ।
ਬਹਿ ਜਾ।
ਹਾਂ, ਕਿਉਂ?
ਹਾਂ,
ਤੇ ਹੋਰ ਭਾਵੇਂ ਕਿਤੇ ਇੰਨਾ ਲੋਈ ਤੇ ਹੁਣ ਤੁਸੀਂ ਆਦੇ ਆਦਾ ਮਜ਼ਾਕ ਦੋਣ
ਬਹਿ ਜਾਓ।
ਹਾਏ ਨੀ ਭੈਣੇ, ਮੈਂ ਨੀ ਉਹ ਮਜ਼ਾਕ ਡਾਉਂਦੀ ਕਿਸੇ ਦਾ ਵੀ, ਮੈਨੂੰ ਤਾਂ ਅੱਗੇ ਹਾਏ ਮਖੌਲ ਕੌਣ ਤੁਹਾਨੂੰ ਕਰਦਾ?
ਮਖੌਲਾਂ ਕਰਦੀਆਂ ਵਾ।
ਅਸੀਂ ਨੀ ਮਖੌਲ ਧੀਏ ਕਰਦੀ, ਮੈਂ ਤੇ ਨੀ ਉਹ ਕਰਦੀ। ਹੁਣ ਨਵਾਂ ਧੀਆਂ ਦੇ ਮੂੰਹਾਂ ਗਾੜੀ ਹੱਥ ਨੀ ਉਹ ਦਿੱਤੇ ਜਾਂਦੇ।
ਉਹ ਤਾਂ ਸਾਨੂੰ ਦਰੀਬ ਦਰੀਬ ਕਰਦੇ ਰਹਿੰਦੇ ਆ। ਲਾ ਨੀ ਸੁਮਨ ਤੁੱਤੀ ਤੁੱਤੀ ਤੇ ਬਿਠਾ ਲ ਵੱਡਿਆਂ ਨੂੰ।
ਨਹੀਂ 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 ਨਹੀਂ, ਕੁਰਸੀ ਨਹੀਂ ਮੈਂ ਬਹਿਣੀ, ਮੈਂ ਇੱਥੇ ਫੱਟੀ ਤੇ ਠੀਕ ਵਾਂ। ਅਸੀਂ ਪੁੱਤ ਵੱਡੇ ਨੀ ਗੇ ਬਹੁਤੇ, ਅਸੀਂ ਤੇ ਸੰਗਤ ਦੇ ਚਰਨਾਂ ਦੀ ਧੂੜ ਵਾਂ, ਅਸੀਂ ਵੱਡੇ ਕਾਹਦੇ ਆ? ਸਾਨੂੰ ਤੇ ਆਪਣੇ ਘਰ ਆਪ ਇੰਨੀ ਕਿਤੇ ਕੱਖ ਨੀ ਗਾ ਸਾਡਾ ਹਾਲ, ਨਵਾਂ ਧੀਆਂ ਸਾਡੇ ਆਪ ਫਿੱਟੇ ਤੋਏ ਕਰਦੀਆਂ ਬਥੇਰੀ। ਭੈਣ ਜੀ, ਤੇਰੇ ਹੁੰਦਿਆਂ ਪਤਾ ਹੀ ਆ ਨਾ ਕੀ ਕੁਛ ਕਰਦੀਆਂ ਸੀ, ਤੇ ਮੈਨੂੰ ਤੇ ਇੰਨੀ ਟੈਨਸ਼ਨ ਲੱਗੀ ਵੀ ਹੈ ਹੈ ਮੇਰੀ ਭੈਣ ਜੀ ਆਈ ਤੇ ਕੁੜੀਆਂ ਨੇ ਗਾੜੀ ਉਹਨੂੰ ਕਿੱਦਾਂ ਹਾਸੇ ਵਿੱਚ ਮਜ਼ਾਕ ਕੀਤੇ ਆ।
ਹੈ ਤੇ ਮੈਂ ਤੇ ਭੈਣ ਆਪਣਾ ਕਰਕੇ ਗਈ ਸੀ, ਆਪਣੇ ਕਰਕੇ ਗਈ ਨਾ ਮੈਂ, ਤੇ ਉਹਨਾਂ ਤੇ ਮੇਰੇ ਪੈਰ ਨਾ ਲੱਗਣ ਦਿੱਤੇ।
ਆਪਣਾ ਕਰਕੇ ਮਾੜੀ ਕੀਤੀ ਉਹਨਾਂ ਨੇ ਕਿ ਮੈਂ ਤੇ ਆਪ ਬੜਾ ਗੁੱਸੇ ਹੋਈ, ਮੁੜ ਕੇ ਅੰਦਰ ਵੜ ਕੇ ਮੈਂ ਕਿਹਾ ਤੁਹਾਨੂੰ ਕਾਹਦਾ ਹਾਸਾ ਆਇਆ ਸੀਗਾ?
ਹੈਂ,
ਹੈਂ, ਕੀ ਤੁਹਾਡੀ ਕਰਤੂਤ ਵਾ? ਨਾਲੇ ਤੁਸੀਂ ਮੈਂ ਕਿਹਾ ਗੱਲਾਂ ਸੁਣੀਆਂ ਤੇ ਨਾਲੇ ਤੁਸੀਂ ਸੁਣਾਈਆਂ ਉਹਨੂੰ ਵਿਚਾਰੀ ਨੂੰ। ਜੇ ਉਹ ਹਮੇ ਦਾਵੇ ਨਾਲ ਆ ਹੀ ਗਈ, ਤੁਸੀਂ ਕਿਉਂ ਉਹਨੂੰ ਮਾੜਾ ਬੋਲਿਆ, ਏਦਾਂ ਹਾਸਾ ਠੱਟਾ ਕੀਤਾ?
ਤੇ ਮੈਂ ਤੁਹਾਡੇ ਵੱਲ ਹੀ ਜਾਣਾ ਸੀ, ਕਿੱਥੇ ਜਾਣਾ ਸੀ ਭੈਣ?
ਹੁਣ ਭੈਣ ਜੀ ਗਾਂਹ ਦੀ ਮੱਤ ਵਾ, ਜਦੋਂ ਇਹ ਬੈਠੀਆਂ ਹੋਣ ਨਾ ਬਲਾਵਾਂ ਕਿਤੇ ਮੇਰੇ ਲਾਗੇ, ਤੂੰ ਕੋਈ ਗੱਲ ਨਹੀਂ ਆਪਣੇ ਦਿਲ ਦੀ ਇਹਨਾਂ ਦੇ ਸਾਹਮਣੇ ਕਰਨੀ ਮੇਰੇ ਨਾਲ।
ਤੇ ਮੈਂ ਤੇ ਬੜੇ ਹਾਂ ਗਈ ਸੀਗੀ, ਮੈਂ ਕਿਹਾ ਚੱਲ ਮੈਂ ਅਹ, ਸਲਾਹ ਕਰਕੇ ਆਉਣੀ ਆ,
ਹਾਂ
ਤਾਂ ਹੁਣ ਏਦਾਂ ਕਰੋ,
ਨਾਲੇ ਆ ਕੇ ਜਾਨੀ ਆ।
ਹਾਂ
ਅਸੀਂ ਤੁਹਾਨੂੰ ਤਾਂ ਬੰਨ ਦਿੰਦੀਆਂ ਵਾ ਤੇ ਤੁਸੀਂ ਫਿਰ ਸਾਡੇ ਲਈ ਚੰਦੀ ਤਲ ਤਰ ਲਓ ਹਨਾ, ਅਸੀਂ ਤਾਂ ਬੰਨ ਦਿੰਦੀ।
ਹੂੰ ਕਾਹਦੀ ਗੱਲ? ਰਿਸ਼ਤੇ ਦੀ?
ਆਹੋ।
ਰਿਸ਼ਤੇ ਦੀ ਗੱਲ?
ਹਾਂ।
ਰਿਸ਼ਤੇ ਦੀ ਗੱਲ ਚੱਲ ਕਰ ਲੈਨੇ ਆ।
ਤੇ ਫਿਰ ਅਸੀਂ ਤਾਂ ਬਣ ਲੈਨੇ ਆ।
ਨਹੀਂ, ਚਾਹ ਨਹੀਂ ਪੀਣੀ ਮੈਂ, ਚਾਹ ਨਹੀਂ ਗੀ।
ਨਹੀਂ ਬਣਾ ਲੈਨੇ ਆ ਅਸੀਂ।
ਚੱਲ ਬਣਾ ਲਾ ਕੱਪ, ਦੁੱਧ ਤਾਂ ਸਾਡੇ
ਬਣਾ ਲਾ।
ਆਹੋ।
ਥੋੜਾ ਵਾ ਤੇ ਇਹਦੇ ਉਹਨਾਂ ਦੇ ਤਾਂ ਘਰੀ ਲਵੇਰੇ ਹੈਗੇ ਆ, ਕੀ ਪਤਾ ਇਹਨੂੰ ਚੰਗੀ ਲੱਗਣੀ ਕਿ ਨਹੀਂ
ਮੈਂ ਤਾਂ ਹੀ ਪਿਆ ਆਖਣ ਡ
ਕੋਈ ਗੱਲ ਨਹੀਂ, ਆਪੇ ਤੇ ਤੂੰ ਕਹਿੰਦੀ ਆ ਵੀ ਜਿੰਨਾ ਕਿਸੇ ਨੂੰ ਖਵਾਈਏ ਪਿਆਈਏ ਓਨਾ ਵੱਧ ਹੁੰਦਾ ਵਾ ਤਰ।
ਲੱਗਣੀ। ਇਹ ਤਾਂ ਹੈ ਵਾ। ਚੱਲ ਬਣਾ ਲਓ ਚਾਹ, ਕੋਈ ਨੀ, ਬਣਾ ਲਾ ਧੀਏ।
ਆਖਣ ਡਿਆ ਤਾਂ ਤੁਹਾਡਾ ਸਾਗ ਧਰਿਆ ਵਾ।
ਆ ਸਾਗ ਅਸੀਂ ਬਣਾਇਆ ਵਾ।
ਆਖਣ ਡਿਆ ਨਾਲੇ ਸਾਗ ਲਿਆ ਜਾ ਕੇ ਉਧਰੋਂ। ਮੈਂ ਕਿਹਾ ਮੈਂ ਤਾਂ ਅੱਗੇ ਹੀ ਚੱਲੀ ਉਧਰ, ਮੈਂ ਤਾਂ ਭੈਣ ਜੀ ਵੱਲ ਚੱਲੀ। ਭੈਣ ਜੀ, ਤੂੰ ਗੁੱਸਾ ਨਾ ਕਰ ਕਿਸੇ ਗੱਲ ਦਾ, ਕੋਈ ਨਹੀਂ।
ਗੁ- ਗੁੱਸਾ ਵੀ ਭੈਣ ਫਿਰ ਆਉਂਦਾ ਹੀ ਆ ਨਾ।
ਨਹੀਂ, ਰਿਸ਼ਤਾ ਹੁਣ ਕੋਈ ਤੈਨੂੰ ਵੀ ਲੱਗਦਾ ਵਾ ਓਦਾਂ ਵੀ ਹੈਗਾ ਹੱਥਾਂ ਹੇਠ ਕੋਈ ਤੁਹਾਡੇ ਕਿ ਨਹੀਂ?
ਆਹੋ, ਹੈ ਤੇ ਚਲੋ ਇਸ ਤਰ੍ਹਾਂ ਹੀ ਆ, ਪਰ ਤੁਸੀਂ ਵੀ ਮੈਂ ਕਿਹਾ ਤਿੰਨ ਵਾ, ਵਿਆਹੁਣੀਆਂ ਹੀ ਆ।
ਉਹ ਤੇ ਚੱਲ ਹੈ ਵਾ, ਮੈਂ ਨਹੀਂ ਚੱਲ ਇੱਕ ਦਾ ਜੇ ਤੁਹਾਡੇ ਹੱਥ 'ਚ ਹੈਗਾ ਤੇ ਇੱਕ ਦਾ ਤੇ ਕਰੀਏ।
ਹੈ ਤੇ ਚਲੋ ਉਹ ਤੇ ਕੋਈ ਗੱਲ ਨਹੀਂ, ਤੇ ਜੇ ਇਕੱਠੀਆਂ ਦਾ ਕਰ ਲਈਏ ਤੇ।
ਨਹੀਂ, ਇਕੱਠੀਆਂ ਨਹੀਂ ਦੋ ਤੋਰਨੀਆਂ, ਲੋਕਾਂ ਵਾਸਤੇ ਹੋਣਗੀਆਂ ਜ਼ਿਆਦੀਆਂ, ਸਾਡੇ ਵਾਸਤੇ ਵੰਡੇ ਆਉਂਦੀਆਂ ਹੀ ਆ, ਕੋਈ ਗੱਲ ਨਹੀਂ।
ਹਾਂ
ਉਹਦਾ ਇੱਕ ਦੱਸ ਤੇ ਪੈਣ ਡਈ ਸੀਗੀ, ਪਤਾ ਨਹੀਂ ਸ਼ਾਇਦ ਤੁਹਾਡੀ ਵੱਲ ਵੀ ਕਹਿੰਦੇ ਸੀ ਆਉਣਾ, ਗੱਲ ਕਰਨੀ, ਪਤਾ ਨਹੀਂ ਕੀਤੀ ਕਿ ਨਹੀਂ ਕੀਤੀ।
ਹਾਂ,
ਮੈਂ ਨਾ ਚੰਗੀ ਤਰ੍ਹਾਂ ਗੱਲ ਗੋਲੀ ਨੀ ਗੀ ਓਦਾਂ।
ਅੱਛਾ।
ਮੁੰਡਾ ਤੇ ਆਂਦੇ ਬੜਾ ਸੋਹਣਾ ਜਵਾਨ ਵਾ।
ਹਾਂ।
ਮਨਪ੍ਰੀਤ ਦੇ ਆਂਦੇ ਸੂਤਰ ਆਉਣਾ ਉਹਦੇ ਬਰਮੇਚ ਦਾ ਵਾ।
ਮਾੜੀ ਜੀ ਮੈਨੂੰ ਵੀ ਦੱਸ ਪਈ, ਪਰ ਅਜੇ ਮੈਂ ਵੇਖਿਆ ਨਹੀਂਗਾ।
ਵੇਖਿਆ ਨੀਗਾ?
ਨਹੀਂ ਅਜੇ। ਤਾਈ ਤਾਂ ਆਈਓ ਤੇ ਮੈਂ ਤੇਰੇ ਵੱਲ ਗਈ ਵੀ ਚੱਲ ਸਲਾਹ ਦੇ ਨਾਲ ਵਾ, ਉਹਨਾਂ ਨੂੰ ਵੀ ਆਨੀ ਤੁਸੀਂ ਵੀ ਕਿਤੇ ਵੇਖੋ।
ਭਾਵੇਂ ਉਹੋ ਹੀ ਫਿਰ ਹੋਣਾ ਮੈਨੂੰ ਲੱਗਦਾ। ਅੱਛਾ। ਅੱਛਾ।
ਤੇ ਮੇਰੇ ਤੇ ਮੂੰਹੋਂ ਅਜੇ ਗੱਲ ਨਿਕਲਣੀ ਸੀ ਤੇ ਤੇਰੀਆਂ ਨੂੰਹਾਂ ਨੇ ਤੇ ਕਿਤੇ ਮੇਰਾ ਮਜ਼ਾਕ ਉਡਾਤਾ ਹੈ, ਰੌਲਾ ਪਾਤਾ।
ਰੌਲਾ ਪਾਤਾ। ਠੀਕ ਆ ਭੈਣ, ਮੈਂ ਤੇਰੇ ਨਾਲ ਸਹਿਮਤ ਵਾਂ। ਆਪਾਂ ਵਾਂ ਦਰਾਣੀ ਜਠਾਣੀ, ਅਸੀਂ ਉਮਰ ਹੰਢਾਈ ਆ ਇਕੱਠੀਆਂ ਰਹਿ ਰਹਿ ਕੇ। ਇਹਨਾਂ ਨੂੰ ਕੀ ਪਤਾ ਕੱਲ ਦੀਆਂ ਛੋਕਰੀਆਂ ਨੂੰ, ਇਹਨਾਂ ਨੇ ਕੀ ਪਤਾ ਕਿਸੇ ਨਾਲ ਮਿਲਣਾ ਵਰਤਣਾ ਵਾ ਕਿ ਨਹੀਂ ਮਿਲਣਾ ਵਰਤਣਾ ਕੱਲ ਨੂੰ।
ਇਹਨਾਂ ਤੇ ਨੋਹਾਂ ਤੇਰੀਆਂ ਨੇ ਤੇ ਕਿਤੇ ਗੱਲ ਕਰਦਿਆਂ ਕਿਤੇ ਮੇਰੀ ਮੇਰੀ ਤੇ ਬੇਇੱਜ਼ਤੀ ਕਰਕੇ ਰੱਖ ਦਿੱਤੀ। ਮੈਂ ਦਿਲ 'ਚ ਆਖਾਂ ਇਹ ਮੈਂ ਕਿਉਂ ਗਈ।
ਨਹੀਂ ਨਹੀਂ, ਕੋਈ ਨਹੀਂ, ਮੇਰੀ ਸੁਣੋ ਗੱਲ ਭੈਣ ਜੀ, ਜਿਹੜੀ ਗੱਲ ਤੁਹਾਨੂੰ ਦੱਸ ਪਈ ਆ ਨਾ, ਉਹ ਚੰਗੀ ਤਰ੍ਹਾਂ ਪੁੱਛ ਕੇ ਤੇ ਫਿਰ ਸਾਨੂੰ ਦੱਸਿਓ, ਤੇ ਮੈਂ ਵੀ ਫਿਰ ਪੁੱਛਦੀ ਆ ਜਾ ਕੇ ਭਲਾ ਵੀ ਉਹੀ ਮੁੰਡੇ ਦੀ ਗੱਲ ਕਰਦੇ ਕਿ ਕਿਹੜੀ ਆ।
ਹਾਂ। ਚਲੋ ਵੇਖ ਲਓ, ਮੈਂ ਮੈਨੂੰ ਵੀ ਪਈ ਸੀ ਕਿ ਦੱਸ ਇਹ ਵੱਡੀ ਕੁੜੀ ਵਾਸਤੇ ਮਨਪ੍ਰੀਤ ਲਈ।
ਕੋਈ ਨਹੀਂ, ਫੇਰ ਤੁਸੀਂ ਮੈਨੂੰ ਨਾ ਦੱਸਿਓ ਚੰਗਾ, ਦੱਸਿਓ ਫੇਰ ਚੰਗਾ।
ਹੈਂ?
ਤੇ ਸਾਗ ਫੇਰ ਦੇ ਦਿਓ ਮੈਨੂੰ ਮਾਸਾ, ਫੇਰ ਮੈਂ ਲੈ ਜਾ।
ਅੱਛਾ, ਤੇ ਫਿਰ ਚੱਲ ਲੈ ਜਿਓ ਸਾਗ ਤੁਸੀਂ।
ਆਹੋ,
ਮੈਂ ਤਾਂ ਨਹੀਂ
ਸਾਗ ਅਜੇ ਤੜਕਣ ਵਾਲਾ, ਤੜਕ ਕੇ ਦੇ ਦਿੰਦੇ ਆ।
ਤੜਕ ਕੇ ਦੇ ਦੋਗੀਆਂ?
ਹਾਂਜੀ।
ਚੱਲ ਤੂੰ ਸੁਮਨ ਲੈ ਆਈ ਫੇਰ ਚੰਗਾ।
ਨਾਲੇ ਮੈਂ ਤੇ ਆਨੀ ਆ ਜਵਾਰ ਦੀ ਰੋਟੀ ਲੱਗੀ ਪਕਾਉਣ, ਦੋਵੇਂ ਜੀ ਇੱਥੇ ਆ ਜਾਓ।
ਨਹੀਂ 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 ਭੈਣ ਜੀ, ਕਿਸੇ ਚੀਜ਼ ਦੀ ਲੋੜ ਨਹੀਂ, ਕੋਈ ਨਹੀਂ। ਹੁਣ ਤੁਸੀਂ ਕ- ਚੰਗੀ ਤਰ੍ਹਾਂ ਸਲਾਹ ਬਾਤ ਕਰਕੇ ਤੇ ਮੈਨੂੰ ਦੱਸ ਦਿਓ, ਤੇ ਫੇਰ ਜਿਹੜਾ ਵੀ ਕੰਮ ਕਰਨ ਵਾਲਾ ਵਾ ਨਾ, ਇੱਕ ਦਾ ਕਰੀਏ।
ਚਲੋ ਜਿਸ ਤਰ੍ਹਾਂ ਤੁਹਾਡੀ ਸਲਾਹ ਨਾਲ ਹੀ ਆ।
ਹਾਂ, ਸਲਾਹ ਸਾਡੀ ਇਹੋ ਹੀ ਆ।
ਹਾਂ, ਨਹੀਂ ਤੁਹਾਡੀ ਸਲਾਹ ਦੇ ਨਾਲ ਹੀ ਆ।
ਆਹੋ, ਕੋਈ ਨਹੀਂ, ਸੁਮਨ ਲੈ ਆਉਂਦੀ ਫਿਰ ਸਾਗ ਹੈ।
ਹਾਂ ਚੰਗਾ ਫਿਰ, ਮੈਂ ਤਾਂ ਆਖਿਆ ਇੱਥੇ ਰੋਟੀ ਖਾ ਲੈਂਦੇ।
ਚੰਗਾ। ਨਹੀਂ ਕੋਈ ਨਹੀਂ।
ਲੈ ਤਾਤੀ, ਹੁਣ ਤੂੰ ਤਲ ਤਲਨੀ ਆ, ਮੈਂ ਮਥਾਂ ਹੀ ਇਹਨੂੰ ਮੰਨਦਿਆ ਤੇ ਹੱਥ ਮੇਰੇ ਤੁੱਤ ਚੱਲੇ ਆ।
ਚੱਲ ਪੁੱਤ ਕੋਈ ਗੱਲ ਨਹੀਂ, ਮੰਨ ਜਿਆ ਤੇ ਸਵੇਰੇ ਚਾਹ ਬਣਾਇਓ, ਇਹਦੀ ਰੱਖ ਲਾ ਏਦਾਂ ਹੀ। ਹੁਣ ਹੁਣ ਨਹੀਂ ਮੈਂ ਚਾਹ ਪੀਣੀ, ਮੈਂ ਜਾਵਾਂ ਘਰ ਨੂੰ ਪੁੱਤ ਹੁਣ।
ਲੈ ਤੀ ਤੇ ਪੀਣੀ ਆ।
ਚੱਲ ਕੋਈ ਨਹੀਂ, ਤੁਸੀਂ ਬਣਾ ਕੇ ਥੋੜੀ ਥੋੜੀ ਪੀ ਲਓ। ਤੇ ਸਾਗ ਮੈਂ ਆਖਿਆ ਸੁਮਨ ਆਂਦੀ ਮੈਂ ਲੈ ਕੇ ਆਉਣੀ ਤੜਕਣ ਵਾਲਾ, ਤੜਕ ਕੇ ਲਿਆਉਣੀ ਆ।
ਚੱਲ ਠੀਕ ਆ ਫਿਰ।
ਆਹੋ, ਤੇ ਮੈਂ ਨਾ ਮੁੰਡੇ ਦੀ ਦੱਸ ਪਈ ਉਹ ਇੱਕ ਦੀ, ਮੈਂ ਬਹੁਤੀਆਂ ਗੱਲਾਂ ਨਹੀਂ ਕੀਤੀਆਂ।
ਹੂੰ।
ਮੈਂ ਸੁਮਨ ਲਾਗੇ ਫੇਰ ਏਦਾਂ ਨਿਆਣੇ ਨੂੰ ਹੁੰਦਾ ਵੀ ਮੇਰੀ ਨਹੀਂ ਪਈ ਦੱਸ ਇਹਦੀ ਪੈ ਗਈ ਆ, ਵੀ ਹੈ ਜੋ ਇੱਕੋ ਜਿਹੀਆਂ ਤੁਸੀਂ ਹੁਣ ਇੰਨੇ ਕੁ ਦੀ ਵੱਡ ਛੋੜਦੀ ਨਹੀਂ ਕੋਈ ਗੱਲ ਹੁੰਦੀ।
ਹੂੰ।
ਤੇ ਮੈਂ ਚੰਗੀ ਤਰ੍ਹਾਂ ਪਤਾ ਕਰਕੇ ਨਾ ਤੇ ਫੇਰ ਮੈਂ ਦੱਸਦੀ ਆ ਆਣ ਕੇ ਸਾਰੀ ਗੱਲ ਭੈਣ ਜੀ ਨੂੰ। ਚੰਗਾ।
ਚੱਲ ਠੀਕ ਆ।
ਗੋਡੇ ਗੋਡੇ ਠੰਡ, ਮਜ਼ਾ ਆ ਜਾਂਦਾ ਹੱਥ ਸੇਕਣ ਦਾ ਇਹ ਵੇਲੇ।
ਉਹ ਮੈਂ ਨਾ ਵਾ ਧੂਏ ਤੇ ਹੀ ਬੈਠੇ ਰਹਿਣਾ ਵਾ, ਉਹਨਾਂ ਨੂੰ ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਅੰਦਰ ਕਰ ਦੇਣਾ ਸੀ।
ਡੈਡੀ ਕਰਤੇ ਆ ਅੰਦਰ।
ਕਰਤੇ ਆ?
ਆ ਡਾਹਤਾ ਇਹ ਪਾਣੀ ਪੂਣੀ।
ਅੱਛਾ ਅੱਛਾ।
ਆਹ ਰੋਗੇ ਕੇ ਪੱਠਿਆਂ ਦਾ ਵੀ ਪਾਤਾ ਸੀ ਤੇ ਅੰਦਰ ਬੰਨਤੇ ਮੈਂ ਫਿਰ।
ਉਹ ਜਿਹੜਾ ਪੱਲਾ ਉੱਤੇ ਕਰਨ ਵਾਲਾ ਉਹ ਵੀ ਕਰ ਦੇਣਾ ਸੀ, ਉਹਦੀ ਠੰਡ ਬੜੀ ਅੰਦਰ ਜਾਂਦੀ ਆ।
ਚੱਲ ਕਰ ਦਿੰਨੇ ਆ ਫਿਰ।
ਆਹੋ।
ਕੋਈ ਨਹੀਂ, ਮੈਂ ਲਿਆਉਣਾ ਕੋਈ ਚੀਜ਼ ਤਾਂ ਨੂੰ ਕਰਕੇ ਨਾ ਉੱਥੇ ਬੰਨ ਦਿੰਨੇ, ਤਾਂ ਨੂੰ ਪੱਕਾ ਹੀ ਬੰਨ ਦਿੰਨੇ ਉਹਨੂੰ।
ਆ ਤਾਂ ਕਰ ਦੋ ਪੁੱਤ, ਠੰਡ ਬੜੀ ਜਾਂਦੀ ਅੰਦਰ।
ਕਰਦਾ ਮੈਂ ਕਰਦਾ ਵਾਂ, ਮੈਂ ਕਿਹਾ ਚੱਲ ਦਸ ਮਿੰਟ ਹੱਥ ਸੇਕ ਲਾਂ, ਹੱਥ ਬੜੇ ਠਰ ਗਏ।
ਆ ਚੱਲ ਚੰਗਾ ਹੋਇਆ ਲਾਇਆ ਧੂੰਆਂ ਤੂੰ, ਵਧੀਆ ਹੋਇਆ, ਮਾੜੀ ਗੱਲ ਨਹੀਂ।
ਆਹੋ। ਆ ਲੱਕੜਾਂ ਪਈਆਂ ਮੈਂ ਨਾਲੇ ਚੱਲ ਸੜ ਜਾਣਗੀਆਂ ਨਾਲੇ।
ਕੁੜੀਆਂ ਡਈਆਂ ਕੰਮ ਕੁਮ ਕਰਨ?
ਆ ਡਈਆਂ ਉਹ ਵੀ ਕੰਮ ਕਰਨ, ਪਤਾ ਨਹੀਂ ਕੀ ਸਬਜ਼ੀ ਬਣਾ ਲਈ ਉਹ, ਡਈਆਂ ਤੇ ਹੈਗੀਆਂ ਉੱਥੇ ਗੱਲਾਂ ਕਰਨ।
ਅੱਛਾ ਅੱਛਾ।
ਹਾਂ।
ਅੱਗੇ ਮੰਮੀ ਤੇਰੀ ਨੂੰ ਮੈਂ ਘਲਾਇਆ ਤੇ ਹੈਗਾ, ਮੈਂ ਕਿਹਾ ਜਾ ਉਧਰੋਂ ਸਾਗ ਬਣਿਆ ਹੀ ਉਹ ਲੈ ਆ।
ਅੱਛਾ।
ਉਹਨਾਂ ਨੇ ਬਣਾਇਆ ਵਾ ਮਨਪ੍ਰੀਤ ਹੋਣਾ ਨੇ।
ਅੱਛਾ ਅੱਛਾ।
ਹਾਂ, ਉਹ ਵੇਖ ਲੈ ਟਾਈਮ ਨਾਲ ਉਹਨਾਂ ਨੇ ਬਣਾ ਕੇ ਘੋਟ ਕੇ ਰੱਖ ਵੀ ਲਿਆ।
ਠੀਕ ਆ। ਆਹੋ, ਫੇਰ ਉਹਨਾਂ ਨੂੰ ਵੀ ਫਿਕਰ ਕੰਮ ਦਾ, ਹੁਣ ਇਹ ਵੀ ਤੇ ਕਰਦੀਆਂ ਹੀ ਆ ਕੰਮ।
ਹਾਂ, ਚੱਲ ਆ ਜਾ, ਥੋੜਾ ਜਿਹਾ ਸੇਕ ਕੇ ਤੇ ਆ ਜਾ, ਤੂੰ ਵੀ ਲੀੜੇ 'ਚ ਬਹਿ।
ਚੱਲ ਚਲੋ ਤੁਸੀਂ, ਮੈਂ ਉਹ ਤਾਂ ਨੂੰ ਪੱਲੀ ਜੀ ਕਰਕੇ ਨਾ ਫੇਰ ਆ ਗਿਆ ਹੀ ਆ।
ਆਹੋ, ਬਹੁਤਾ ਵੀ ਅੱਗ ਨਹੀਂ ਸੇਕੀ ਦੀ ਹੁੰਦੀ।
ਹੁਣ ਜਿਹੜੀ ਬਾਲੀ ਉਹ ਤੇ ਸੇਕਣੀ ਆ।